ਹੈਲੋ ਮੇਰੇ ਸਾਰੇ ਪਿਆਰੇ ਪਿਆਰੇ ਦੋਸਤੋ, ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਮੇਰੇ ਵੱਲੋਂ। ਤੁਸੀਂ ਸਾਰੇ ਜਾਣੇ ਕਿਵੇਂ ਹੋ, ਮੈਨੂੰ ਜ਼ਰੂਰ ਕਮੈਂਟਾਂ ਵਿੱਚ ਦੱਸਿਆ ਕਰੋ ਤੇ ਆਪਣਾ ਪਿਆਰ ਹੈ ਜਿਹੜਾ ਉਹ ਲਾਈਕ ਸਬਸਕ੍ਰਾਈਬ ਕਰਕੇ ਜ਼ਰੂਰ ਦਿਆ ਕਰੋ ਜੀ ਸਾਡੀ ਵੀਡੀਓ ਨੂੰ। ਇੱਕ ਨਵਾਂ ਬਲੌਗ ਲੈ ਕੇ ਫੇਰ ਤੋਂ ਹਾਜ਼ਰ ਹਾਂ ਜੀ। ਉਮੀਦ ਕਰਦੀ ਹਾਂ ਇਸ ਬਲੌਗ ਨੂੰ ਵੀ ਬਹੁਤ ਸਾਰਾ ਪਿਆਰ ਤੇ ਸਤਿਕਾਰ ਜ਼ਰੂਰ ਦੇਵੋਗੇ ਜੀ। ਹਾਂ ਬਈ ਦੋਸਤੋ, ਅੱਜ ਬਣਾਉਣੇ ਆ ਅਸੀਂ ਸਾਗ। ਆ ਦੇਖੋ ਮੇਰੇ ਮੰਮੀ ਸਵਾਰੀ ਜਾਂਦੇ ਨੇ।
ਮੂਲੀ ਦੀ ਕਮੀ ਰਹਿ ਗਈ, ਮੂਲੀ ਕਹਿਣਾ ਭੁੱਲ ਗਿਆ ਬਈ, ਮੂਲੀ ਦੀ ਕਮੀ ਰਹਿ ਗਈ ਮੂਲੀ।
ਕੋਈ ਨਾ ਮੰਮੀ, ਆਥਣ ਨੂੰ ਅੱਜ ਜੇ ਸਾਗ ਖਾਣਾ। ਤੇ ਮੈਂ ਲੱਕੜ ਲੈਣ ਕੋਠੇ ਤੇ ਜਾਨੀ ਆ, ਤੁਹਾਨੂੰ ਕੋਠਾ ਦਿਖਾਉਣੀ ਆ ਸਾਡਾ। ਹਾਂ ਵੀ ਦੋਸਤੋ, ਆਪਾਂ ਆ ਗਏ ਆ ਕੋਠੇ ਤੇ ਲੱਕੜ ਲੈਣ। ਇੱਥੋਂ ਲੱਕੜ ਲੈ ਜਾਂਗੇ ਕਿਉਂਕਿ ਸਾਗ ਹੈ ਜਿਹੜਾ ਉਹ ਵਧੀਆ ਲੱਕੜ ਲਾ ਕੇ ਫੇਰ ਹੀ ਰਿੱਝਿਆ ਜਾਂਦਾ। ਤੇ ਆਪਾਂ ਚੱਕ ਲਈਏ ਲੱਕੜ। ਤੇ ਵਿਊ ਦੇਖ ਲਓ ਜੀ ਛੱਤ ਤੋਂ, ਬਹੁਤ ਸੋਹਣਾ ਵਿਊ ਆ ਆਸ-ਪਾਸ ਦੇ ਘਰ। ਮੈਨੂੰ ਜਦੋਂ ਵੀ ਇਕੱਲਾ ਜਿਹਾਪਨ ਫੀਲ ਹੁੰਦਾ ਤਾਂ ਮੈਂ ਛੱਤ 'ਤੇ ਜ਼ਰੂਰ ਆਉਂਦੀ ਹਾਂ ਕਿਉਂਕਿ ਜੀਅ ਲੱਗ ਜਾਂਦਾ ਛੱਤ ਦੇ ਉੱਤੇ ਆ ਕੇ। ਨੇਚਰ ਨੂੰ ਜਿਹੜਾ ਬੰਦਾ ਪਿਆਰ ਕਰਦਾ। ਇੱਦਾਂ ਖੇਤ ਦਿਖਦੇ ਆ ਦੂਰ ਤੱਕ, ਆਂਢੀ ਗੁਆਂਢੀ। ਇੱਦਾਂ ਦਾ ਵਿਊ ਹੈ ਜੀ ਸਾਡੀ ਛੱਤ ਤੋਂ। ਅਸੀਂ ਇਹ ਸਿਆਲ ਦਾ ਪਹਿਲੀ ਵਾਰੀ ਸਾਗ ਬਣਾ ਰਹੇ ਹਾਂ ਤੇ ਸਾਗ ਦੇ ਨਾਂ 'ਤੇ ਮੂੰਹ ਦੇ ਵਿੱਚ ਪਾਣੀ ਆ ਜਾਂਦਾ ਕਿਉਂਕਿ ਸਾਗ ਮੈਨੂੰ, ਮੇਰੇ ਪਰਿਵਾਰ ਨੂੰ, ਸਾਰਿਆਂ ਨੂੰ ਬਹੁਤ ਵਧੀਆ ਲੱਗਦਾ ਜੀ।
ਮਗਰੋਂ ਫਿਰ ਤੇਜ਼ਾਬ ਬਣ ਜਾਂਦੇ।
ਲਓ ਬਈ, ਆ ਗਈ ਆ ਤੁਹਾਡੀ ਭੈਣ ਚੁੱਲ੍ਹੇ ਕੋਲੇ ਅੱਗ ਮਚਾਉਣ। ਤੇ ਫਾਈਨਲੀ ਆਪਾਂ ਨੇ ਅੱਗ ਮਚਾ ਲਈ ਆ। ਬਾਈ ਕਿਰਨਾ ਬਠਿੰਡੇ ਵਾਲੀ ਦੀਦੀ ਨੂੰ ਤਾਂ ਸਾਰੇ ਜਾਣੇ ਜਾਣਦੇ ਹੋਵਾਂਗੇ ਤੇ ਉਹਦੀ ਛੋਟੀ ਭੈਣ ਕਿਰਨਾ ਕਿੱਲੇ ਵਾਲੀ ਨੂੰ ਵੀ ਲਾਈਕ ਕਰ ਦਿਆ ਕਰੋ ਕਦੇ, ਜ਼ਰੂਰ ਲਾਈਕ ਕਰਿਓ ਬਈ, ਠੀਕ ਆ। ਆ ਪਾਤਾ ਬਈ ਸਾਗ ਪਤੀਲੇ 'ਚ ਰਿੱਝਣ ਵਾਸਤੇ। ਚੰਗੀ ਤਰ੍ਹਾਂ ਅੱਗ ਬਲਦੀ ਆ ਦੇਖੋ ਨੀਚੇ। ਹਾਂ ਬਈ ਦੋਸਤੋ, ਜੇ ਸਾਗ ਨਾ ਪਵੇ ਪਤੀਲੇ ਦੇ ਵਿੱਚ ਨਾ ਤਾਂ ਫਿਰ ਉਹਨੂੰ ਐ ਪਾਈਦਾ। ਦੇਖੋ, ਇਹ ਆਪਣੇ ਸਾਰੇ ਪੰਜਾਬੀ ਐਂ ਕਰਦੇ ਆ, ਜਦੋਂ ਸਾਗ ਨਾ ਪਵੇ ਨਾ ਪਤੀਲੇ ਵਿੱਚ ਤਾਂ ਉਹਨੂੰ ਧੱਕੇ ਨਾਲ ਠੂਸ ਠੂਸ ਕੇ ਭਰ ਦਿੰਦੇ ਆ। ਕਿਹਦੀ ਕਿਹਦੀ ਮੰਮੀ ਐਦਾਂ ਕਰਦੀ ਆ ਬਈ, ਜ਼ਰੂਰ ਦੱਸਿਓ ਕਮੈਂਟਾਂ 'ਚ। ਤੇ ਕਿਹੜੀ ਕਿਹੜੀ ਮੇਰੀ ਭੈਣ ਐਵੇਂ ਕਰਦੀ ਆ, ਉਹ ਵੀ ਮੈਨੂੰ ਜ਼ਰੂਰ ਦੱਸਿਆ ਕਰੋ ਕਮੈਂਟਾਂ 'ਚ, ਜ਼ਰੂਰ ਮੇਰੇ ਨਾਲ ਸ਼ੇਅਰ ਕਰਿਆ ਕਰੋ ਭੈਣੋ। ਹਰੇਕ ਗੱਲ ਜੋ ਵੀ ਤੁਹਾਨੂੰ ਵਧੀਆ ਲੱਗਦੀ ਆ, ਜਿੱਦਾਂ ਤੁਸੀਂ ਕਰਦੇ ਹੋ ਆਪਣੇ ਘਰ ਦੇ ਵਿੱਚ ਕੰਮ, ਮੇਰੇ ਨਾਲ ਜ਼ਰੂਰ ਸ਼ੇਅਰ ਕਰਿਆ ਕਰੋ।
ਲੈ ਬਈ, ਆਪਾਂ ਧਰਤਾ ਸਾਗ ਚੰਗੀ ਤਰ੍ਹਾਂ ਇਹਨੂੰ ਦੱਬ ਦੱਬ ਕੇ ਭਰਿਆ ਪਤੀਲੇ ਨੂੰ ਬਾਰੀ ਬਾਰੀ, ਤੇ ਅੱਗ ਜਬ ਬਾਲ ਰੱਖੀ ਆ। ਦੇਖਦੇ ਆ ਬਈ ਅੱਜ ਦਾ ਸਾਗ ਕਿੱਦਾਂ ਦਾ ਬਣਦਾ, ਪਹਿਲਾ ਸਾਗ ਸਿਆਲ ਦਾ। ਤੇ ਸਾਗ ਆਪਣਾ ਰਿੱਝੀ ਜਾ ਰਿਹਾ। ਬਹੁਤ ਸੋਹਣੀ ਸਾਗ ਵਾਲੀ ਸਮੈਲ ਆ ਰਹੀ ਆ, ਸਰ੍ਹੋਂ ਦੇ ਸਾਗ ਵਾਲੀ ਅੱਗ ਵਧੀਆ। ਤੇ ਤੜਕਾ ਕੱਟ ਕੇ ਰੱਖਿਆ ਪਿਆ, ਮੈਂ ਤੇ ਮੰਮੀ ਨੇ ਚੀਰ ਲਿਆ ਸੀ ਪਹਿਲਾਂ ਹੀ। ਤੇ ਸਾਗ ਆਪਣਾ ਤਿਆਰ ਹੋ ਗਿਆ ਤੇ ਮੈਂ ਆਲਣ ਛਾਣ ਰਹੀ ਹਾਂ ਹੁਣ। ਹੁਣ ਆਪਾਂ ਨੂੰ ਘੋਟਾਂਗੇ ਸਾਗ ਨੂੰ ਚੰਗੀ ਤਰ੍ਹਾਂ। ਬਈ ਸਾਗ ਤਿਆਰ ਹੋ ਗਿਆ ਆਪਣਾ ਤੇ ਇਹਦੇ ਵਿੱਚ ਆਪਾਂ ਨੇ ਆਲਣ ਪਾਉਣਾ। ਲੱਕੜ ਆਪਣੀ ਸਾਰੀ ਮੱਚ ਗਈ ਆ ਸਾਗ ਥੱਲੇ, ਬਹੁਤ ਵਾਹਵਾ ਟਾਈਮ ਤੱਕ ਰਝਾਇਆ ਸਾਗ ਆਪਾਂ ਨੇ। ਹੁਣ ਵੀ ਰਿੱਝੀ ਜਾ ਰਿਹਾ ਦੇਖੋ, ਜਮਾਂ ਮਲਾਈ ਵਰਗਾ ਲੱਗ ਰਿਹਾ ਸਾਗ। ਨਾਲ ਨਾਲ ਮੈਂ ਤੜਕੇ ਲਈ ਵੀ ਰੱਖ ਰੱਖਿਆ ਤੇਲ, ਅੱਗ ਬਲ ਰਹੀ ਸੀ। ਤੋਂ ਪਹਿਲਾਂ ਜੀਰਾ ਪਾ ਕੇ ਲਸਣ ਤੇ ਅਦਰਕ ਭੁੰਨ ਲਾਂਗੇ ਬਰੀਕ ਕੱਟਿਆ ਹੋਇਆ, ਫਿਰ ਨਾਲ ਦੀ ਨਾਲ ਪਿਆਜ਼ ਪਾ ਦਾਂਗੇ, ਹਰੀਆਂ ਮਿਰਚਾਂ, ਟਮਾਟਰ ਪਾ ਕੇ ਸਾਦੇ ਜਿਹੇ ਤਰੀਕੇ ਨਾਲ ਇਹਨੂੰ ਤੜਕਾ ਲਾ ਲਾਂਗੇ ਆਪਾਂ। ਸਾਗ ਕਿਹਨੂੰ ਕਿਹਨੂੰ ਵਧੀਆ ਲੱਗਦਾ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਜੀ।
ਸੋ ਇੱਕ ਵਾਰੀ ਫੇਰ ਬੇਨਤੀ ਹੈ, ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਪਣਾ ਬਹੁਤ ਸਾਰਾ ਪਿਆਰ ਦਿਆ ਕਰੋ ਜੀ ਕਮੈਂਟ ਕਰਕੇ। ਆਪਣਾ ਤੜਕਾ ਭੁੱਜ ਗਿਆ ਤੇ ਹੁਣ ਵਾਰੀ ਹੈ ਇਹਦੇ ਵਿੱਚ ਸਾਗ ਪਾਉਣ ਦੀ। ਮਿਲਦੇ ਹਾਂ ਅਗਲੇ ਬਲੌਗ ਵਿੱਚ, ਤਦ ਤੱਕ ਲਈ ਰੱਬ ਰਾਖਾ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।